ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਸੀਰੀਜ਼ ਦੀ, ਕਿਉਂਕਿ ਵੈਬ ਸੀਰੀਜ਼ ਦਾ ਦੌਰ ਹੈ। ਸੋ ਵੈਬ ਸੀਰੀਜ਼ ਜਿਹੜੀਆਂ ਨੇ ਉਹ ਤੁਹਾਨੂੰ 3 ਘੰਟੇ ਦੇ ਵਿੱਚ 6 ਐਪੀਸੋਡਸ ਜਿਹੜੀ ਦੇ ਦਿੰਦੀਆਂ। ਸੋ ਇਦਾਂ ਹੀ ਬਹੁਤ ਸਾਰੀਆਂ ਪੰਜਾਬੀ ਵੈਬ ਸੀਰੀਜ਼ ਜਿਹੜੀਆਂ ਨੇ ਉਹ OTT platform ਤੇ ਰਿਲੀਜ਼ ਹੋ ਚੁੱਕੀਆਂ ਨੇ। ਉਹਨਾਂ ਦਾ ਜ਼ਿਕਰ ਕਰ ਲੈਂਦੇ ਕਿ ਕਿਹੜੀ ਕਿਹੜੀ ਵੈਬ ਸੀਰੀਜ਼ ਜਿਹੜੀ ਤੁਸੀਂ ਆਰਾਮ ਨਾਲ ਆਪਣੇ ਘਰੇ ਬੈਠ ਕੇ ਦੇਖ ਸਕਦੇ ਹੋ ਵੀ 3 ਘੰਟਿਆਂ ਦੇ ਵਿੱਚ ਪੂਰੀ ਵੈਬ ਸੀਰੀਜ਼। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਉਸ ਵੈਬ ਸੀਰੀਜ਼ ਨੂੰ ਦੇਖਣ ਤੋਂ ਬਾਅਦ ਤੁਸੀਂ, ਦੇਖਣ ਤੋਂ ਪਹਿਲਾਂ ਤੁਸੀਂ ਇੱਕ ਐਪੀਸੋਡ ਜਿਹੜਾ free of cost ਦੇਖ ਸਕਦੇ ਹੋ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਨੇ ਉਹ ਸਬਸਕ੍ਰਾਈਬ ਕਰਨੇ ਪੈਣਗੇ ਤੁਹਾਨੂੰ, ਜਿਨ੍ਹਾਂ ਦੇ ਵਿੱਚੋਂ SHIKAARI ਗੁੱਗੂ ਗਿੱਲ ਜੀ ਦੀ ਹੈ, ZilaSangrur, ਜਿਹਦੇ ਵਿੱਚ ਤੁਹਾਨੂੰ ਪ੍ਰਿੰਸ ਕਮਲਜੀਤ ਤੇ ਬਬਲ ਰਾਏ ਨਜ਼ਰ ਆਉਣਗੇ, rasmalai, ਇਹ ਵੀ ਬਹੁਤ ਪਿਆਰੀ ਸਟੋਰੀ ਹੈ, ਸਰਪੰਚੀ ਜਸ ਬਾਜਵਾ ਦੀ, ਇਸ ਤੋਂ ਬਾਅਦ 84 ਤੋਂ ਬਾਅਦ ਤੇ ਰੌਲਾ ਬੇਸਮੈਂਟ ਦਾ, ਜਿਸ ਦੇ ਵਿੱਚ ਕਰਮਜੀਤ ਅਨਮੋਲ ਨੇ ਅਹਿਮ ਭੂਮਿਕਾ ਨਿਭਾਈ ਹੈ। ਸੋ ਇਹਦੇ ਵਿੱਚ ਵੀ ਬੇਸਮੈਂਟ ਯਾਨੀ ਕਿ ਫੋਰਨ ਕੰਟਰੀਜ਼ ਦੇ ਵਿੱਚ ਕਿੱਦਾਂ ਬੇਸਮੈਂਟਸ ਦੇ ਕਰਕੇ ਰੌਲੇ ਪੈਂਦੇ ਨੇ, ਉਹਦੇ ਬਾਰੇ ਜੋ ਹੈ ਇਸ ਸਟੋਰੀ ਦੇ ਵਿੱਚ ਦੱਸਿਆ ਗਿਆ ਹੈ। ਕਿੱਦਾਂ ਇਹ ਚੀਜ਼ਾਂ ਜਿਹੜੀਆਂ ਨੇ ਮੋਲਡ ਆਊਟ ਹੁੰਦੀਆਂ ਨੇ, ਸੌਰਟ ਆਊਟ ਹੁੰਦੀਆਂ ਨੇ, ਇਹ ਤੁਸੀਂ ਵੈਬ ਸੀਰੀਜ਼ ਦੇ ਵਿੱਚ ਦੇਖੋਗੇ। ਔਰ ਆਪਣਾ ਸਭ ਤੋਂ ਬੈਸਟ ਚੀਜ਼ ਇਹ ਕਿ ਤੁਸੀਂ ਆਪਣਾ ਟਾਈਮ ਬਚਾ ਸਕਦੇ ਹੋ। ਇਹ 3 ਘੰਟੇ ਦੇ ਵਿੱਚ, ਯਾਨੀ ਕਿ 4, ਅਗਰ 4 ਘੰਟੇ ਵੀ ਹੋਣ ਤਾਂ ਤੁਸੀਂ ਪੂਰੀ ਦੀ ਪੂਰੀ ਵੈਬ ਸੀਰੀਜ਼ ਜਿਹੜੀ ਉਹ ਆਰਾਮ ਨਾਲ ਦੇਖ ਸਕਦੇ ਹੋ ਇੱਕ ਫਿਲਮ ਦੇ ਬਰਾਬਰ। ਸੋ ਬਹੁਤ ਸਾਰੇ ਐਪੀਸੋਡਸ, ਬਹੁਤ ਲੰਬੀਆਂ ਸਟੋਰੀਆਂ ਤੁਹਾਨੂੰ ਐਂਟਰਟੇਨ ਵੀ ਕਰਨਗੀਆਂ, ਕਾਮੇਡੀ ਵੀ ਦੇਣਗੀਆਂ ਔਰ ਨਾਲ ਦੀ ਨਾਲ ਤੁਹਾਨੂੰ ਕੁਝ ਸਿਖਾ ਕੇ ਵੀ ਜਾਣਗੀਆਂ। ਸੋ Chaupal ਤੇ ਜਿਹੜੀਆਂ ਵੈਬ ਸੀਰੀਜ਼ ਨੇ ਇਹ ਰਿਲੀਜ਼ ਹੋ ਚੁੱਕੀਆਂ ਨੇ, ਤੁਸੀਂ ਇਹਨਾਂ ਨੂੰ ਆਰਾਮ ਨਾਲ ਘਰੇ ਬੈਠ ਕੇ ਦੇਖ ਸਕਦੇ ਹੋ ਤੇ ਐਂਟਰਟੇਨਮੈਂਟ ਦਾ ਬਹੁਤ ਵਧੀਆ ਸੋਰਸ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਸੀਰੀਜ਼ ਦੀ, ਕਿਉਂਕਿ ਵੈਬ ਸੀਰੀਜ਼ ਦਾ ਦੌਰ ਹੈ। ਸੋ ਵੈਬ ਸੀਰੀਜ਼ ਜਿਹੜੀਆਂ ਨੇ ਉਹ ਤੁਹਾਨੂੰ 3 ਘੰਟੇ ਦੇ ਵਿੱਚ 6 ਐਪੀਸੋਡਸ ਜਿਹੜੀ ਦੇ ਦਿੰਦੀਆਂ। ਸੋ ਇਦਾਂ ਹੀ ਬਹੁਤ ਸਾਰੀਆਂ ਪੰਜਾਬੀ ਵੈਬ ਸੀਰੀਜ਼ ਜਿਹੜੀਆਂ ਨੇ ਉਹ OTT platform ਤੇ ਰਿਲੀਜ਼ ਹੋ ਚੁੱਕੀਆਂ ਨੇ। ਉਹਨਾਂ ਦਾ ਜ਼ਿਕਰ ਕਰ ਲੈਂਦੇ ਕਿ ਕਿਹੜੀ ਕਿਹੜੀ ਵੈਬ ਸੀਰੀਜ਼ ਜਿਹੜੀ ਤੁਸੀਂ ਆਰਾਮ ਨਾਲ ਆਪਣੇ ਘਰੇ ਬੈਠ ਕੇ ਦੇਖ ਸਕਦੇ ਹੋ ਵੀ 3 ਘੰਟਿਆਂ ਦੇ ਵਿੱਚ ਪੂਰੀ ਵੈਬ ਸੀਰੀਜ਼। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਉਸ ਵੈਬ ਸੀਰੀਜ਼ ਨੂੰ ਦੇਖਣ ਤੋਂ ਬਾਅਦ ਤੁਸੀਂ, ਦੇਖਣ ਤੋਂ ਪਹਿਲਾਂ ਤੁਸੀਂ ਇੱਕ ਐਪੀਸੋਡ ਜਿਹੜਾ free of cost ਦੇਖ ਸਕਦੇ ਹੋ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਨੇ ਉਹ ਸਬਸਕ੍ਰਾਈਬ ਕਰਨੇ ਪੈਣਗੇ ਤੁਹਾਨੂੰ, ਜਿਨ੍ਹਾਂ ਦੇ ਵਿੱਚੋਂ SHIKAARI ਗੁੱਗੂ ਗਿੱਲ ਜੀ ਦੀ ਹੈ, ZilaSangrur, ਜਿਹਦੇ ਵਿੱਚ ਤੁਹਾਨੂੰ ਪ੍ਰਿੰਸ ਕਮਲਜੀਤ ਤੇ ਬਬਲ ਰਾਏ ਨਜ਼ਰ ਆਉਣਗੇ, rasmalai, ਇਹ ਵੀ ਬਹੁਤ ਪਿਆਰੀ ਸਟੋਰੀ ਹੈ, ਸਰਪੰਚੀ ਜਸ ਬਾਜਵਾ ਦੀ, ਇਸ ਤੋਂ ਬਾਅਦ 84 ਤੋਂ ਬਾਅਦ ਤੇ ਰੌਲਾ ਬੇਸਮੈਂਟ ਦਾ, ਜਿਸ ਦੇ ਵਿੱਚ ਕਰਮਜੀਤ ਅਨਮੋਲ ਨੇ ਅਹਿਮ ਭੂਮਿਕਾ ਨਿਭਾਈ ਹੈ। ਸੋ ਇਹਦੇ ਵਿੱਚ ਵੀ ਬੇਸਮੈਂਟ ਯਾਨੀ ਕਿ ਫੋਰਨ ਕੰਟਰੀਜ਼ ਦੇ ਵਿੱਚ ਕਿੱਦਾਂ ਬੇਸਮੈਂਟਸ ਦੇ ਕਰਕੇ ਰੌਲੇ ਪੈਂਦੇ ਨੇ, ਉਹਦੇ ਬਾਰੇ ਜੋ ਹੈ ਇਸ ਸਟੋਰੀ ਦੇ ਵਿੱਚ ਦੱਸਿਆ ਗਿਆ ਹੈ। ਕਿੱਦਾਂ ਇਹ ਚੀਜ਼ਾਂ ਜਿਹੜੀਆਂ ਨੇ ਮੋਲਡ ਆਊਟ ਹੁੰਦੀਆਂ ਨੇ, ਸੌਰਟ ਆਊਟ ਹੁੰਦੀਆਂ ਨੇ, ਇਹ ਤੁਸੀਂ ਵੈਬ ਸੀਰੀਜ਼ ਦੇ ਵਿੱਚ ਦੇਖੋਗੇ। ਔਰ ਆਪਣਾ ਸਭ ਤੋਂ ਬੈਸਟ ਚੀਜ਼ ਇਹ ਕਿ ਤੁਸੀਂ ਆਪਣਾ ਟਾਈਮ ਬਚਾ ਸਕਦੇ ਹੋ। ਇਹ 3 ਘੰਟੇ ਦੇ ਵਿੱਚ, ਯਾਨੀ ਕਿ 4, ਅਗਰ 4 ਘੰਟੇ ਵੀ ਹੋਣ ਤਾਂ ਤੁਸੀਂ ਪੂਰੀ ਦੀ ਪੂਰੀ ਵੈਬ ਸੀਰੀਜ਼ ਜਿਹੜੀ ਉਹ ਆਰਾਮ ਨਾਲ ਦੇਖ ਸਕਦੇ ਹੋ ਇੱਕ ਫਿਲਮ ਦੇ ਬਰਾਬਰ। ਸੋ ਬਹੁਤ ਸਾਰੇ ਐਪੀਸੋਡਸ, ਬਹੁਤ ਲੰਬੀਆਂ ਸਟੋਰੀਆਂ ਤੁਹਾਨੂੰ ਐਂਟਰਟੇਨ ਵੀ ਕਰਨਗੀਆਂ, ਕਾਮੇਡੀ ਵੀ ਦੇਣਗੀਆਂ ਔਰ ਨਾਲ ਦੀ ਨਾਲ ਤੁਹਾਨੂੰ ਕੁਝ ਸਿਖਾ ਕੇ ਵੀ ਜਾਣਗੀਆਂ। ਸੋ Chaupal ਤੇ ਜਿਹੜੀਆਂ ਵੈਬ ਸੀਰੀਜ਼ ਨੇ ਇਹ ਰਿਲੀਜ਼ ਹੋ ਚੁੱਕੀਆਂ ਨੇ, ਤੁਸੀਂ ਇਹਨਾਂ ਨੂੰ ਆਰਾਮ ਨਾਲ ਘਰੇ ਬੈਠ ਕੇ ਦੇਖ ਸਕਦੇ ਹੋ ਤੇ ਐਂਟਰਟੇਨਮੈਂਟ ਦਾ ਬਹੁਤ ਵਧੀਆ ਸੋਰਸ ਹੈ।